ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਦੁਪਹਿਰ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਮੇਰੇ ਜ਼ਿੰਦਾ ਜਲਾਲੀ ਖੁਦਾਵੰਦ ਜੀ, ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲ ਕੇ ਰੱਖਿਆ, ਜਿਉਂਦੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਸਾਨੂੰ ਹੁਣ ਤੱਕ ਖੁਦਾਵੰਦ ਜੀ, ਪ੍ਰਭੂ ਜੀ, ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਖੁਦਾਵੰਦ ਜੀ, ਔਰ ਸਾਨੂੰ ਹਰ ਇੱਕ ਐਕਸੀਡੈਂਟ, ਦੁਰਘਟਨਾ ਤੋਂ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਸਾਨੂੰ ਬਰਕਤ, ਆਸ਼ੀਸ਼ ਦਿੱਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਹੁਣ ਤੱਕ ਸਾਡੇ ਘਰਾਂ ਪਰਿਵਾਰਾਂ ਨੂੰ ਆਪਣੀ ਦਇਆ ਵਿੱਚ ਢੱਕ ਕੇ ਰੱਖਿਆ। ਔਰ ਸੱਚਮੁੱਚ ਪਰਮੇਸ਼ਵਰ ਜੀ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਬਰਕਤ, ਆਸ਼ੀਸ਼ ਦਿੱਤੀ ਔਰ ਸਾਡੇ ਹੱਥਾਂ ਦੇ ਕੰਮਾਂ ਨੂੰ ਤੁਸੀਂ ਆਪਣੇ ਹੱਥਾਂ ਵਿੱਚ ਲੈ ਕੇ ਪੂਰਾ ਕੀਤਾ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਤੰਦਰੁਸਤੀ ਵਾਲਾ ਜੀਵਨ ਦਿੱਤਾ ਔਰ ਸੱਚਮੁੱਚ ਤੁਸੀਂ ਸਾਡੇ ਸਰੀਰ ਨੂੰ ਬਲ ਦਿੱਤਾ। ਪਰਮੇਸ਼ਵਰ ਜੀ, ਇਸ ਵੱਡੇ ਬਲ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪ੍ਰਭੂ ਜੀ, ਅੱਜ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। ਖੁਦਾਵੰਦ ਜੀ, ਅੱਜ ਜਿਹੜਾ ਵੀ ਵਚਨ ਹੋਵੇ ਮੇਰੇ ਮਹਾਨ ਪਰਮੇਸ਼ਵਰ ਜੀ, ਪ੍ਰਭੂ ਜੀ, ਉਹ ਵਚਨ ਸਾਡੀਆਂ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾਵੰਦ ਜੀ। ਔਰ ਪ੍ਰਭੂ ਜੀ, ਵਚਨ ਦੇ ਪੜ੍ਹੇ ਸੁਣੇ ਜਾਣ ਤੇ ਸਾਨੂੰ ਆਸ਼ੀਸ਼ ਔਰ ਬਰਕਤ ਮਿਲੇ। ਖੁਦਾਵੰਦ ਜੀ, ਇਹ ਵਚਨ ਸਾਡੀਆਂ ਜ਼ਿੰਦਗੀਆਂ ਨੂੰ ਬਦਲਣ ਦੇ ਲਈ ਹੋਵੇ ਮੇਰੇ ਖੁਦਾਵੰਦ ਜੀ। ਔਰ ਸੱਚਮੁੱਚ ਪ੍ਰਭੂ ਜੀ, ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੀਆਂ ਜ਼ਿੰਦਗੀਆਂ 'ਚੋਂ ਚੁਰਾਣੇ ਨਾ ਪਾਏ। ਮੇਰੇ ਮਹਾਨ ਪਰਮੇਸ਼ਵਰ ਜੀ, ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।
ਆਓ ਅੱਜ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਦਾ ਵਚਨ ਇਬਰਾਨੀਆਂ 10 ਅਧਿਆਇ ਦੀ 35, 36 ਔਰ 37 ਨੰਬਰ ਆਇਤ। ਸੋ ਤੁਸੀਂ ਆਪਣੀ ਦਲੇਰੀ ਨੂੰ ਗੁਆ ਨਾ ਬੈਠਣਾ, ਕਿਉਂ ਜੋ ਉਸ ਦਾ ਫਲ ਵੱਡਾ ਹੈ, ਕਿਉਂ ਜੋ ਤੁਹਾਨੂੰ ਧੀਰਜ ਕਰਨ ਦੀ ਲੋੜ ਹੈ ਕਿ ਤੁਸੀਂ ਪਰਮੇਸ਼ਰ ਦੀ ਇੱਛਾ ਨੂੰ ਪੂਰਾ ਕਰਕੇ ਵਾਅਦੇ ਨੂੰ ਪ੍ਰਾਪਤ ਕਰੋ। ਇਹ ਲਿਖਿਆ ਹੈ, ਹੁਣ ਥੋੜ੍ਹਾ ਜਿਹਾ ਸਮਾਂ ਹੈ, ਜੋ ਆਉਣ ਵਾਲਾ ਆਵੇਗਾ ਅਤੇ ਸਮਾਂ ਨਾ ਲਾਵੇਗਾ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਜੀ ਸਾਨੂੰ ਦੱਸ ਰਹੇ ਆ ਕਿ ਤੁਸੀਂ ਆਪਣੀ ਦਲੇਰੀ ਨੂੰ ਨਾ ਗਵਾ ਬੈਠਣਾ। ਜੋ ਅਸੀਂ ਪਰਮੇਸ਼ਰ ਦੇ ਵਿੱਚ ਹੁਣ ਤੱਕ ਦਲੇਰੀ ਬਣਾਏ ਬੈਠੇ ਹਾਂ, ਜੋ ਅਸੀਂ ਹੁਣ ਤੱਕ ਪਰਮੇਸ਼ਰ ਦੀ ਆਸ ਦੇ ਵਿੱਚ ਬੈਠੇ ਹੋਏ ਹਾਂ, ਜੋ ਅਸੀਂ ਪਰਮੇਸ਼ਰ ਦੇ ਵਿੱਚ ਅਸੀਂ ਇੱਕ ਉਮੀਦ ਨੂੰ ਲਾ ਕੇ ਬੈਠੇ ਹਾਂ ਕਿ ਪ੍ਰਭੂ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਆਵੇਗਾ ਔਰ ਸਾਨੂੰ ਆਪਣੇ ਨਾਲ ਲੈ ਕੇ ਜਾਵੇਗਾ। ਅਸੀਂ ਬੇਸ਼ੱਕ ਹੁਣ ਇਸ ਧਰਤੀ ਦੇ ਉੱਤੇ ਦੁੱਖ ਝੱਲ ਰਹੇ ਹਾਂ ਜਾਂ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਤਾਨਾ ਮਿਹਣਾ ਪਰਮੇਸ਼ਰ ਦੇ ਕਰਕੇ ਜਰਨਾ ਪੈ ਰਿਹਾ ਆ, ਜਾਂ ਅਸੀਂ ਕਿਸੇ ਗਰੀਬੀ ਦੇ ਵਿੱਚ ਹਾਂ, ਜਾਂ ਅਸੀਂ ਕਿਸੇ ਦੁੱਖ ਦੇ ਵਿੱਚ ਹਾਂ, ਮੁਸੀਬਤ ਦੇ ਵਿੱਚ ਹਾਂ, ਪਰਮੇਸ਼ਰ ਦੇ ਕਾਰਨ ਅਸੀਂ ਸਤਾਏ ਜਾਂਦੇ ਹਾਂ। ਪਰਮੇਸ਼ਰ ਕਹਿੰਦੇ ਆ ਕਿ ਤੁਸੀਂ ਆਪਣੀ ਦਲੇਰੀ ਨੂੰ ਗਵਾ ਨਾ ਬੈਠਣਾ, ਕਿਉਂ ਜੋ ਉਸ ਦਾ ਫਲ ਵੱਡਾ ਹੈ। ਪਰਮੇਸ਼ਰ ਕਹਿੰਦੇ ਜੋ ਤੁਸੀਂ ਅੱਜ ਦਲੇਰੀ ਕਰ ਰਹੇ ਹੋ, ਜੋ ਅੱਜ ਤੁਹਾਡੇ ਅੰਦਰ ਧੀਰਜ ਹੈ, ਪਰਮੇਸ਼ਰ ਕਹਿੰਦੇ ਇਹਦਾ ਫਲ ਬਹੁਤ ਵੱਡਾ ਹੈ। ਇਹਦਾ ਫਲ ਸਾਨੂੰ ਪ੍ਰਿਥਵੀ 'ਤੇ ਤਾਂ ਮਿਲੇਗਾ ਹੀ ਮਿਲੇਗਾ, ਪਰ ਇਸ ਦਾ ਫਲ ਸਾਨੂੰ ਸਵਰਗ ਦੇ ਵਿੱਚ ਜਿਹੜਾ ਉਹ ਜ਼ਰੂਰ ਮਿਲੇਗਾ। ਤੇ ਉਹ ਕੌਣ ਦੇਵੇਗਾ? ਉਹ ਸਾਡਾ ਯਹੋਵਾ ਪਰਮੇਸ਼ਵਰ ਸਾਨੂੰ ਦੇਵੇਗਾ। ਜਿੱਦਾਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਜਿੱਦਾਂ ਪੌਲਸ ਸੀਗੇ, ਪੌਲਸ ਨੇ ਬਹੁਤ ਧਰਮੀ ਲੋਕਾਂ ਨੂੰ ਸਤਾਇਆ, ਪ੍ਰਭੂ ਯੀਸ਼ੂ ਮਸੀਹ ਦੇ ਚਾਹੁਣ ਵਾਲਿਆਂ ਨੂੰ, ਪਰਮੇਸ਼ਰ ਦੇ ਨਬੀਆਂ ਨੂੰ ਬਹੁਤ ਸਤਾਇਆ। ਤੇ ਜਦੋਂ ਉਹ ਸਤਾ ਹੀ ਰਿਹਾ ਸੀਗਾ ਤੇ ਜਦੋਂ ਪਰਮੇਸ਼ਰ ਦੇ ਜਿਹੜੇ ਦਾਸ ਸੀ, ਪ੍ਰਭੂ ਯੀਸ਼ੂ ਮਸੀਹ ਦੇ ਜਿਹੜੇ ਚੇਲੇ ਸੀਗੇ, ਉਹ ਇੱਧਰ ਉੱਧਰ ਭਟਕ ਰਹੇ ਸੀਗੇ, ਲੁਕਦੇ ਪਏ ਸੀਗੇ, ਜੋ ਪਰਮੇਸ਼ਰ ਦਾ ਪ੍ਰਚਾਰ ਕਰਨਾ ਫਿਰ ਵੀ ਨਹੀਂ ਛੱਡ ਰਹੇ ਸੀ। ਉਹਨਾਂ ਨੇ ਦਲੇਰੀ ਦੇ ਨਾਲ ਪਰਮੇਸ਼ਰ ਦੇ ਪ੍ਰਚਾਰ ਨੂੰ ਅੱਗੇ ਵਧਾਇਆ। ਤੇ ਉਹਨਾਂ ਨੇ ਕੀ ਕੀਤਾ? ਜੋ ਪੌਲਸ ਸੀਗਾ, ਉਹਨਾਂ ਨੂੰ ਮਾਰ ਰਿਹਾ ਸੀਗਾ। ਉਹਨਾਂ ਨੂੰ ਪਤਾ ਸੀਗਾ ਕਿ ਅਸੀਂ ਅੱਜ ਆ ਜਾਂ ਕੱਲ੍ਹ ਆ, ਅਗਰ ਅਸੀਂ ਕਿਸੇ ਐਸੇ ਬੰਦੇ ਦੇ ਹੱਥ ਲੱਗ ਗਏ ਜਿਹੜਾ ਮਸੀਹ ਵਿਰੋਧੀ ਆ, ਤੇ ਅਸੀਂ ਮਾਰੇ ਜਾਵਾਂਗੇ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ, ਪਰ ਉਹਨਾਂ ਨੇ ਕੀ ਕੀਤਾ? ਦਲੇਰੀ ਦੇ ਨਾਲ ਪਰਮੇਸ਼ਵਰ ਦੇ ਵਚਨ ਨੂੰ ਫੈਲਾਇਆ ਤਾਂ ਕਿ ਬਹੁਤ ਸਾਰੇ ਲੋਕਾਂ ਤੱਕ ਪਰਮੇਸ਼ਵਰ ਦੇ ਸੁਸਮਾਚਾਰ ਦੀ ਖੁਸ਼ਖਬਰੀ ਪਹੁੰਚ ਸਕੇ ਤੇ ਬਹੁਤ ਸਾਰੇ ਲੋਕਾਂ ਦੀਆਂ ਜ਼ਿੰਦਗੀਆਂ ਬਚ ਸਕਣ। ਤੇ ਉਹਨਾਂ ਨੇ ਕੀ ਕੀਤਾ? ਪ੍ਰਭੂ ਦੇ ਚੇਲਿਆਂ ਨੇ ਪ੍ਰਚਾਰ ਨੂੰ ਫੈਲਾਇਆ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਨੂੰ ਫੈਲਾਇਆ, ਜੋ ਪ੍ਰਭੂ ਯੀਸ਼ੂ ਮਸੀਹ ਦੇ ਵਚਨ ਸੀਗੇ ਉਹਨਾਂ ਨੂੰ ਫੈਲਾਇਆ। ਤੇ ਉਹ ਵਚਨ ਇੱਕ ਦਿਨ ਪੌਲਸ ਦੇ ਕੋਲ ਵੀ ਪਹੁੰਚਿਆ। ਤੇ ਉਹ ਕਿੱਦਾਂ ਪਹੁੰਚਿਆ? ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ। ਪ੍ਰਭੂ ਯੀਸ਼ੂ ਮਸੀਹ ਨੇ ਖੁਦ ਕਿਹਾ, ਜਦੋਂ ਪੌਲਸ ਪ੍ਰਭੂ ਯੀਸ਼ੂ ਮਸੀਹ ਦੇ ਚੇਲਿਆਂ ਦੇ ਮਗਰ ਸੀਗਾ, ਉਹਨਾਂ ਨੂੰ ਮਾਰਨ ਦੇ ਲਈ ਭੱਜ ਰਿਹਾ ਸੀਗਾ, ਤੇ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਹੇ ਪੌਲਸ, ਤੂੰ ਮੈਨੂੰ ਕਿਉਂ ਦੁਖੀ ਕਰਦਾ? ਤੂੰ ਮੈਨੂੰ ਕਿਉਂ ਤੰਗ ਕਰ ਰਿਹਾ ਆ? ਕਿਉਂ? ਇੱਥੇ ਆਪਾਂ ਨੂੰ ਪਤਾ ਲੱਗਦਾ ਕਿ ਜਦੋਂ ਅਸੀਂ ਦਲੇਰੀ ਕਰਕੇ ਪਰਮੇਸ਼ਰ ਦੇ ਕੰਮਾਂ ਦੇ ਵੱਲ ਵੱਧਦੇ ਹਾਂ ਤੇ ਪਰਮੇਸ਼ਰ ਵੀ ਸਾਡੇ ਇਰਦ ਗਿਰਦ ਸਾਡੀ ਰਾਖੀ ਕਰਦਾ। ਅਗਰ ਸਾਨੂੰ ਕੋਈ ਦੁੱਖ ਦਿੰਦਾ ਤੇ ਉਹ ਸਾਨੂੰ ਨਹੀਂ ਦੇ ਰਿਹਾ ਹੁੰਦਾ, ਉਹ ਪ੍ਰਭੂ ਨੂੰ ਦੇ ਰਿਹਾ ਹੁੰਦਾ ਆ। ਤੇ ਪਰਮੇਸ਼ਰ ਨੇ ਕਿਹਾ ਕਿ ਕਿਉਂ ਤੂੰ ਮੇਰੇ ਲੋਕਾਂ ਨੂੰ ਮੈਨੂੰ ਦੁਖੀ ਕਰ ਰਿਹਾ ਆ? ਕਿਉਂ ਤੂੰ ਇਹਨਾਂ ਲੋਕਾਂ ਦੇ ਮਗਰ ਪਿਆ ਹੋਇਆ? ਤੇ ਉੱਥੇ ਪੌਲਸ ਜਿਹੜਾ ਅੰਨ੍ਹਾ ਹੋ ਗਿਆ। ਉਸ ਤੋਂ ਬਾਅਦ ਜਦੋਂ ਉਹਦੀਆਂ ਅੱਖਾਂ ਖੁੱਲ੍ਹੀਆਂ ਤੇ ਪੌਲਸ ਨੇ ਪਰਮੇਸ਼ਰ ਨੂੰ ਜਾਣਿਆ ਤੇ ਪੌਲਸ ਨੇ ਪਰਮੇਸ਼ਰ ਦਾ ਪ੍ਰਚਾਰ ਕੀਤਾ, ਤੇ ਜਿੰਨੀ ਸਜ਼ਾ ਉਹਨੇ ਮਸੀਹਾਂ ਨੂੰ ਦਿੱਤੀ ਸੀ, ਉਸ ਤੋਂ ਦੁੱਗਣੀ ਸਜ਼ਾ ਝੱਲ ਕੇ ਪਰਮੇਸ਼ਰ ਦੇ ਵਚਨ ਨੂੰ ਧਰਤੀ ਦੇ ਕੋਨੇ-ਕੋਨੇ ਤੱਕ ਫੈਲਾਇਆ। ਤੇ ਨੈਕਸਟ ਆਇਤ 'ਚ ਆਪਾਂ ਦੇਖਦੇ ਹਾਂ, ਕਿਉਂ ਜੋ ਤੁਹਾਨੂੰ ਧੀਰਜ ਕਰਨ ਦੀ ਲੋੜ ਹੈ ਕਿ ਤੁਸੀਂ ਪਰਮੇਸ਼ਰ ਦੀ ਇੱਛਾ ਨੂੰ ਪੂਰਾ ਕਰਕੇ ਵਾਅਦੇ ਨੂੰ ਪ੍ਰਾਪਤ ਕਰੋ। ਤੇ ਜਿਹੜਾ ਪਰਮੇਸ਼ਰ ਨੇ ਕੰਮ ਪ੍ਰਭੂ ਨੇ ਆਪਣੇ ਚੇਲਿਆਂ ਦੇ ਕੋਲੋਂ ਲੈਣਾ ਸੀਗਾ, ਪ੍ਰਭੂ ਦੇ ਚੇਲਿਆਂ ਨੇ ਤਾਂ ਚਲੋ ਜਿਹੜਾ ਕੰਮ ਕੀਤਾ ਕੀਤਾ ਹੀ, ਜੋ ਪਰਮੇਸ਼ਰ ਦਾ ਪ੍ਰਚਾਰ ਕੀਤਾ ਉਹ ਕੀਤਾ ਹੀ, ਪਰ ਪ੍ਰਭੂ ਨੇ ਕੀ ਕੀਤਾ? ਜੋ ਉਹਦਾ ਵਿਰੋਧੀ ਸੀਗਾ, ਪ੍ਰਭੂ ਯੀਸ਼ੂ ਮਸੀਹ ਦਾ ਜੋ ਵਿਰੋਧ ਕਰਦਾ ਸੀ ਪੌਲਸ, ਪੌਲਸ ਨੂੰ ਇਸਤੇਮਾਲ ਕੀਤਾ।
ਤੇ ਇਸ ਕਦਰ ਉਸ ਨੂੰ ਇਸਤੇਮਾਲ ਕੀਤਾ ਕਿ ਫਿਰ ਪੌਲਸ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਪੌਲਸ ਨੇ ਕਿਸੇ ਵੀ ਚੀਜ਼ ਤੋਂ ਖੌਫ ਨਹੀਂ ਖਾਧਾ। ਉਹਨੇ ਇਹ ਨਹੀਂ ਕਿਹਾ ਕਿ ਮੈਂ ਇੱਕ ਅਧਿਕਾਰੀ ਸੀਗਾ, ਮੈਂ ਇੱਕ ਜੋ ਸ਼ਾਸਨ ਦਾ ਅਧਿਕਾਰੀ ਸੀਗਾ ਤੇ ਮੈਨੂੰ ਕੋਈ ਸਜ਼ਾ, ਗਹਿਰੀ ਸਜ਼ਾ ਹੋ ਸਕਦੀ ਆ। ਉਹਨੇ ਪਿੱਛੇ ਮੁੜ ਕੇ ਨਹੀਂ ਦੇਖਿਆ, ਪਰ ਉਹਨੇ ਪ੍ਰਚਾਰ ਕੀਤਾ। ਹਰ ਇੱਕ ਉਸ ਜਗ੍ਹਾ ਤੇ ਗਿਆ ਜਿੱਥੇ ਖਤਰਾ ਸੀ, ਜਿੱਥੇ ਪ੍ਰਭੂ ਦਾ ਨਾਮ ਲੈਣਾ ਵੀ ਮਨਾ ਸੀ। ਉਹ ਹਰ ਇੱਕ ਐਸੀ ਜਗ੍ਹਾ ਤੇ ਗਿਆ ਤੇ ਉਹਨੇ ਚੀਖ ਚੀਖ ਕੇ ਪ੍ਰਚਾਰ ਕੀਤਾ। ਉਹਨੇ ਪਰਮੇਸ਼ਵਰ ਦਾ ਪ੍ਰਚਾਰ ਇਸ ਕਦਰ ਕੀਤਾ ਕਿ ਸਭ ਤੋਂ ਵੱਧ ਬਾਈਬਲ ਜਿਹੜੀ ਆ ਪੌਲਸ ਦੇ ਦੁਆਰਾ ਲਿਖੀ ਗਈ। ਤੇ ਪੌਲਸ ਨੇ ਆਪਣੇ ਪਰਮੇਸ਼ਵਰ ਦੇ ਨਾਲ ਆਪਣੇ ਪਿਆਰ ਨੂੰ ਜਿਹੜਾ ਆ ਉਹਨੇ ਬਿਆਨ ਕੀਤਾ ਆ। ਸੱਚਮੁੱਚ ਉਹ ਸਾਡੀਆਂ ਅੱਖਾਂ ਖੋਲ੍ਹ ਦਿੰਦਾ ਹੈ। ਤੇ ਉਹਨੇ ਕੀ ਕੀਤਾ? ਪਰਮੇਸ਼ਵਰ ਦੀ ਇੱਛਾ ਨੂੰ ਪੂਰਾ ਕੀਤਾ। ਪਰਮੇਸ਼ਵਰ ਨੇ ਆਪਣੀ ਇੱਛਾ ਪੌਲਸ ਦੀ ਜ਼ਿੰਦਗੀ ਦੇ ਵਿੱਚੋਂ ਪ੍ਰਗਟ ਕੀਤੀ ਤੇ ਪਰਮੇਸ਼ਵਰ ਨੇ ਆਪਣੀ ਇੱਛਾ ਨੂੰ, ਜੋ ਵਚਨ ਨੂੰ ਪ੍ਰਚਾਰ ਕਰਨ ਦੀ ਇੱਛਾ ਪ੍ਰਭੂ ਦੀ ਸੀਗੀ ਆਪਣੇ ਚੇਲਿਆਂ ਦੇ ਲਈ, ਉਹ ਪੌਲਸ ਦੀ ਜ਼ਿੰਦਗੀ ਦੇ ਵਿੱਚ ਪਾ ਕੇ ਪਰਮੇਸ਼ਵਰ ਨੇ ਉਸ ਇੱਛਾ ਨੂੰ ਪੌਲਸ ਦੀ ਜ਼ਿੰਦਗੀ ਦੇ ਵਿੱਚੋਂ ਪੂਰਾ ਕੀਤਾ ਤੇ ਉਹ ਸਾਰੇ ਵਾਅਦੇ ਪੌਲਸ ਨੇ ਪ੍ਰਾਪਤ ਕੀਤੇ ਜੋ ਪਰਮੇਸ਼ਵਰ ਨੇ ਵਾਅਦਾ ਕੀਤਾ ਸੀਗਾ ਆਪਣੇ ਵਚਨਾਂ ਤੇ ਚੱਲਣ ਵਾਲਿਆਂ ਨੂੰ ਦੇਣ ਦੇ ਲਈ। ਤੇ ਇੱਕ ਜਗ੍ਹਾ ਤੇ ਪੌਲਸ ਲਿਖਦਾ ਵੀ ਆ, ਪੌਲਸ ਕਹਿੰਦੇ ਆ ਕਿ ਕੋਈ ਵੀ ਦੁਨੀਆ ਦੀ ਚੀਜ਼, ਕੋਈ ਦੁੱਖ, ਕੋਈ ਦਰਦ, ਕੋਈ ਐਸੀ ਚੀਜ਼ ਮੈਨੂੰ ਪਰਮੇਸ਼ਰ ਦੇ ਪਿਆਰ ਤੋਂ ਵੱਖਰਾ ਨਹੀਂ ਕਰ ਸਕਦੀ। ਤਾਂ ਦੇਖੋ ਤੁਸੀਂ, ਜਿਹੜਾ ਇੱਕ ਸਮੇਂ ਤੇ ਪ੍ਰਭੂ ਦਾ ਵਿਰੋਧੀ ਸੀਗਾ, ਉਹ ਪਰਮੇਸ਼ਰ ਦਾ ਪਿਆਰਾ ਹੋ ਗਿਆ। ਉਹ ਕਹਿੰਦਾ ਮੈਨੂੰ ਕੋਈ ਦੁੱਖ, ਦਰਦ, ਤਕਲੀਫ, ਕੋਈ ਵੀ ਐਸੀ ਸਿਚੁਏਸ਼ਨ ਮੈਨੂੰ ਪ੍ਰਭੂ ਦੇ ਪਿਆਰ ਤੋਂ ਵੱਖਰਾ ਨਹੀਂ ਕਰ ਸਕਦੀ। ਤੇ ਸੱਚਮੁੱਚ ਇਹ ਸਾਡੇ ਸਾਰਿਆਂ ਦੇ ਲਈ ਵੀ ਆ। ਅਗਰ ਸਾਡੀ ਵਿਰੋਧਤਾ ਦੇ ਵਿੱਚ ਕੋਈ ਹੈ, ਅਗਰ ਅਸੀਂ ਪ੍ਰਭੂ ਦੇ ਵਿੱਚ ਆ ਤੇ ਪ੍ਰਭੂ ਦੇ ਵਿੱਚ ਕੋਈ ਸਾਡੇ ਵਿਰੋਧ ਦੇ ਵਿੱਚ ਆ ਜੋ ਅਸੀਂ ਪ੍ਰਭੂ ਨੂੰ ਮੰਨਦੇ ਆ, ਤੇ ਤੁਸੀਂ ਧੀਰਜ ਰੱਖੋ, ਹੌਸਲਾ ਨਾ ਹਾਰੋ। ਪਰਮੇਸ਼ਰ ਹੋ ਸਕਦਾ ਆ ਆਪਣੀ ਇੱਛਾ ਨੂੰ ਉਸ ਵਿਰੋਧੀ ਦੇ ਮਨ ਦੇ ਵਿੱਚੋਂ ਪੂਰਾ ਕਰਨਾ ਚਾਹੇ। ਹੋ ਸਕਦਾ ਪਰਮੇਸ਼ਰ ਉਹਨੂੰ ਇਸਤੇਮਾਲ ਕਰੇ। ਹੋ ਸਕਦਾ ਤੁਹਾਡੇ ਜ਼ਰੀਏ ਜੋ ਤੁਹਾਡੇ ਨਾਲ ਨਫ਼ਰਤ ਕਰਦਾ ਹੈ ਉਹਦੀ ਜ਼ਿੰਦਗੀ ਬਚਾਈ ਜਾਵੇ। ਉਹ ਨਫ਼ਰਤ ਜਿਹੜੀ ਆ ਪਰਮੇਸ਼ਰ ਆਪਣੇ ਲਈ ਪਿਆਰ ਦੇ ਵਿੱਚ ਬਦਲ ਦੇਵੇ ਤੇ ਪਰਮੇਸ਼ਰ ਆਪਣੀ ਉਸ ਬੁਲਾਹਟ ਨੂੰ ਜੋ ਉਹਨੇ ਉਸ ਵਿਰੋਧੀ ਦੇ ਮਨ ਦੇ ਲਈ ਰੱਖੀ ਹੋਊਗੀ, ਪਰਮੇਸ਼ਰ ਹੋ ਸਕਦਾ ਉਹਨੂੰ ਉਹਦੀ ਜ਼ਿੰਦਗੀ ਦੇ ਵਿੱਚੋਂ ਪੂਰਾ ਕਰੇ ਤੇ ਉਹਦੇ ਜੀਵਨ ਨੂੰ ਬਚਾ ਲਵੇ। ਤੇ ਨੈਕਸਟ ਆਇਤ 'ਚ ਇਹ ਵੀ ਲਿਖਿਆ ਆ, ਇਹ ਲਿਖਿਆ ਹੈ, ਹੁਣ ਥੋੜ੍ਹਾ ਜਿਹਾ ਸਮਾਂ ਹੈ, ਜੋ ਆਉਣ ਵਾਲਾ ਆਵੇਗਾ ਤੇ ਸਮਾਂ ਨਾ ਲਾਵੇਗਾ। ਆਪਾਂ ਸਾਰੇ ਹੀ ਜਾਣਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਦਾ ਆਉਣਾ ਨੇੜੇ ਹੈ ਤੇ ਸੱਚਮੁੱਚ ਅਸੀਂ ਵੀ ਆਪਣੇ ਧਰਮ ਦੇ ਵਿੱਚ ਪੱਕੇ ਰਹਿਣਾ ਹੈ, ਅਸੀਂ ਆਪਣੇ ਧੀਰਜ ਦੇ ਵਿੱਚ ਪੱਕੇ ਰਹਿਣਾ ਹੈ, ਅਸੀਂ ਆਪਣੀ ਦਲੇਰੀ ਨੂੰ ਨਹੀਂ ਛੱਡਣਾ। ਚਾਹੇ ਲੱਖ ਹਨੇਰੀਆਂ ਤੂਫਾਨ ਸਾਡੀ ਜ਼ਿੰਦਗੀ ਦੇ ਵਿੱਚ ਆਉਣ, ਪਰ ਅਸੀਂ ਪਰਮੇਸ਼ਵਰ ਦੇ ਨਾਮ ਨੂੰ ਫੜੀ ਰੱਖਣਾ ਹੈ ਤੇ ਸੱਚਮੁੱਚ ਪਰਮੇਸ਼ਵਰ ਹੀ ਸਾਨੂੰ ਵਧਾਵੇਗਾ। ਪਰਮੇਸ਼ਵਰ ਦੇ ਕੋਲ ਹੀ ਸਾਡੇ ਲਈ ਜੋ ਫਲ ਹੈ, ਅਸੀਂ ਉਸ ਫਲ ਨੂੰ ਪ੍ਰਾਪਤ ਕਰਨਾ ਹੈ। ਤੋ ਆਓ ਅੱਜ ਦੇ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਵਰ ਦੇ ਕੋਲੋਂ ਹਿੰਮਤ, ਤਾਕਤ, ਧੀਰਜ, ਦਇਆ, ਭਲਾਈ ਨੂੰ ਮੰਗਦੇ ਹਾਂ। ਜੋ ਸਾਰੇ ਭੈਣ ਭਰਾ ਰਲ ਕੇ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਹਾਂ। ਮੇਰੇ ਮਹਾਨ ਖੁਦਾਵੰਦ ਜੀ, ਅੱਜ ਦੀ ਖੂਬਸੂਰਤ ਹਜ਼ੂਰੀ ਦੇ ਲਈ ਪਰਮੇਸ਼ਵਰ ਜੀ ਤੁਹਾਡਾ ਧੰਨਵਾਦ ਕਰਦੇ, ਜੋ ਤੁਸੀਂ ਸਾਨੂੰ ਦੁਪਹਿਰ ਦੇ ਸਮੇਂ ਦੀ ਖੂਬਸੂਰਤ ਹਜ਼ੂਰੀ ਬਖਸ਼ੀ। ਪਰਮੇਸ਼ਵਰ ਜੀ, ਅੱਜ ਦੇ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਖੁਦਾਵੰਦ ਜੀ, ਜੋ ਤੁਸੀਂ ਸਾਨੂੰ ਅੱਜ ਦਾ ਵਚਨ ਦਿੱਤਾ। ਸੱਚਮੁੱਚ ਪਰਮੇਸ਼ਵਰ ਜੀ, ਤੁਸੀਂ ਕਿਹਾ ਤੁਸੀਂ ਹਿੰਮਤ ਤਾਕਤ ਬਣਾਏ ਰੱਖਣਾ, ਕਿਉਂਕਿ ਆਉਣ ਵਾਲਾ ਜਿਹੜਾ ਹੈ ਉਹ ਨੇੜੇ ਹੈ। ਸੱਚਮੁੱਚ ਪਰਮੇਸ਼ਵਰ ਜੀ, ਅਸੀਂ ਜਾਣਦੇ ਹਾਂ ਕਿ ਤੁਸੀਂ ਆਉਣ ਵਾਲੇ ਹੋ ਖੁਦਾਵੰਦ ਜੀ। ਅਸੀਂ ਤੁਹਾਡੀ ਉਡੀਕ ਦੇ ਵਿੱਚ ਪਰਮੇਸ਼ਵਰ ਜੀ ਆਪਣੀਆਂ ਅੱਖਾਂ ਨੂੰ ਵਿਛਾਏ ਹੋਏ ਬੈਠੇ ਹਾਂ। ਮੇਰੇ ਮਹਾਨ ਖੁਦਾ, ਸੱਚਮੁੱਚ ਸਾਡੀ ਜਾਨ ਜੋ ਤੁਹਾਡੇ ਲਈ ਤਰਸਦੀ ਹੈ ਖੁਦਾ, ਸੱਚਮੁੱਚ ਪ੍ਰਭੂ ਜੀ ਸਾਨੂੰ ਧੀਰਜ ਦਿਓ ਖੁਦਾਵੰਦ ਜੀ, ਹਿੰਮਤ, ਤਾਕਤ, ਬਲ ਦਿਓ ਖੁਦਾ, ਕਿ ਅਸੀਂ ਹਿੰਮਤ, ਤਾਕਤ, ਬਲ ਦੇ ਨਾਲ ਤੁਹਾਨੂੰ ਉਡੀਕੀਏ ਔਰ ਪਰਮੇਸ਼ਵਰ ਜੀ ਸੱਚਮੁੱਚ ਅਸੀਂ ਸਵਰਗ ਰਾਜ ਨੂੰ ਪ੍ਰਾਪਤ ਕਰ ਸਕੀਏ। ਮੇਰੇ ਮਹਾਨ ਖੁਦਾਵੰਦ ਜੀ, ਦਇਆ ਕਰੋ, ਕਿਰਪਾ ਕਰੋ ਸਮਰਥੀ ਪਰਮੇਸ਼ਵਰ ਜੀ, ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ ਦੇ ਅੰਦਰ ਵਸਾਉਣਾ। ਮੇਰੇ ਮਹਾਨ ਖੁਦਾਵੰਦ ਜੀ, ਵੈਰੀ ਦੀ ਕੋਈ ਵੀ ਸ਼ਕਤੀ ਪਰਮੇਸ਼ਵਰ ਜੀ ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ ਤੋਂ ਚੁਰਾਣੇ ਨਾ ਪਾਏ ਮੇਰੇ ਖੁਦਾ। ਔਰ ਪ੍ਰਭੂ ਜੀ, ਇਹ ਵਚਨ ਸਾਡੀ ਜ਼ਿੰਦਗੀ ਦੇ ਵਿੱਚ ਹਜ਼ਾਰਾਂ ਗੁਣਾ ਫਲ ਲੈ ਕੇ ਆਉਣ। ਮੇਰੇ ਮਹਾਨ ਖੁਦਾਵੰਦ ਜੀ, ਜਿੰਨੇ ਵੀ ਘਰ ਪਰਿਵਾਰ ਪਰਮੇਸ਼ਵਰ ਜੀ ਅੱਜ ਦੀ ਹਜ਼ੂਰੀ ਦੇ ਵਿੱਚ ਇਕੱਠੇ ਹੋਏ ਨੇ ਖੁਦਾ, ਇਸ ਵਚਨ ਪ੍ਰਾਰਥਨਾ ਦੇ ਵਿੱਚ ਜੁੜੇ ਹੋਏ ਨੇ ਮੇਰੇ ਮਹਾਨ ਖੁਦਾਵੰਦ ਜੀ, ਇਹਨਾਂ ਸਾਰੇ ਭੈਣਾਂ ਭਰਾਵਾਂ ਨੂੰ ਤੁਹਾਡੇ ਪਾਕ ਪਵਿੱਤਰ ਹੱਥਾਂ 'ਚ ਸੌਂਪਦੇ ਹਾਂ। ਮੇਰੇ ਮਹਾਨ ਖੁਦਾਵੰਦ ਜੀ, ਸਾਰੇ ਹੀ ਭੈਣਾਂ ਭਾਈਆਂ ਨੂੰ ਸੰਭਾਲ ਕੇ ਰੱਖਣਾ। ਦਇਆ, ਰਹਿਮ, ਫਜ਼ਲ, ਕਿਰਪਾ, ਭਲਾਈ ਹੁਣ ਤੋਂ ਲੈ ਕੇ ਸਦਾ ਤੱਕ ਇਹਨਾਂ ਘਰਾਂ ਪਰਿਵਾਰਾਂ ਦੇ ਵਿੱਚ ਬਹੁਤਾਇਤ ਦੇ ਨਾਲ ਠਹਿਰੇ ਮੇਰੇ ਖੁਦਾ। ਦਇਆ ਕਰਨਾ ਪ੍ਰਭੂ ਜੀ, ਇਹਨਾਂ ਘਰਾਂ ਪਰਿਵਾਰਾਂ ਵਿੱਚ ਕਦੇ ਵੀ ਕਿਸੇ ਚੰਗੀ ਚੀਜ਼ ਦੀ ਥੋੜ ਨਾ ਹੋਵੇ ਮੇਰੇ ਪਰਮੇਸ਼ਵਰ ਜੀ। ਇਹਨਾਂ ਨੂੰ ਬਹੁਤਾਇਤ ਦੇ ਨਾਲ ਆਪਣੇ ਆਤਮਿਕ ਦਾਨਾਂ ਵਰਦਾਨਾਂ ਦੇ ਨਾਲ ਬਲੈਸ ਕਰਨਾ ਖੁਦਾਵੰਦ ਜੀ। ਪ੍ਰਭੂ ਜੀ, ਅੱਛੀਆਂ ਚੀਜ਼ਾਂ ਦੇ ਨਾਲ ਬਲੈਸ ਕਰਨਾ ਖੁਦਾਵੰਦ ਜੀ, ਆਪਣੇ ਵਚਨਾਂ ਦੇ ਗਹਿਰੇ ਭੇਦਾਂ ਨਾਲ ਬਲੈਸ ਕਰਨਾ ਮੇਰੇ ਖੁਦਾਵੰਦ ਜੀ। ਔਰ ਪ੍ਰਭੂ ਜੀ, ਹਰ ਸਮੇਂ ਇਹਨਾਂ ਦੇ ਹੱਥਾਂ ਦੇ ਕੰਮਾਂ ਨੂੰ ਬਲੈਸ ਕਰਨਾ, ਇਹਨਾਂ ਦਾ ਉੱਠਣਾ, ਬੈਠਣਾ, ਚੱਲਣਾ, ਫਿਰਨਾ ਪਰਮੇਸ਼ਵਰ ਜੀ ਤੁਹਾਨੂੰ ਪਸੰਦ ਆਵਣ ਵਾਲਾ ਹੋਵੇ ਮੇਰੇ ਖੁਦਾ। ਦਇਆ ਕਰਨਾ, ਕਿਰਪਾ ਕਰਨਾ। ਜਿੱਦਾਂ ਤੁਸੀਂ ਪੂਰਾ ਦਿਨ ਸੰਭਾਲਿਆ ਪਰਮੇਸ਼ਵਰ ਜੀ, ਦੁਪਹਿਰ ਦਾ ਸਾਰਾ ਸਮਾਂ ਤੁਹਾਡੇ ਹੱਥਾਂ 'ਚ ਸੌਂਪਦੇ ਮੇਰੇ ਮਹਾਨ ਖੁਦਾਵੰਦ ਜੀ। ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੇਨ, ਆਮੇਨ, ਆਮੇਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ।